ਸਰ, ਕੀ ਨਾਮ ਹੈ ਜੀ ਆਪਣਾ?
ਕਿਰਪਾਲ ਸਿੰਘ।
ਹਾਂਜੀ ਸਰ, ਇਹ ਜਿਹੜਾ ਮਾਰਕੀਟ ਦੀ ਰਾਤ ਦੀਵਾਰ ਡਿੱਗੀ ਹੈ ਹਨੇਰੀ ਕਰਕੇ, ਇਹ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨੀਆਂ ਕੁ ਦੁਕਾਨਾਂ ਦਾ ਜਿਹੜਾ ਕਿ ਦੀਵਾਰ ਸੀ?
ਇਹ ਜੀ ਇਸੇ ਬਿਲਡਿੰਗ 'ਚ 35 ਸਾਲ ਤੋਂ ਰਹਿ ਰਹੇ ਅਸੀਂ ਸਾਰੇ ਦੁਕਾਨਾਂ ਵਾਲੇ, 11-12 ਦੁਕਾਨਾਂ ਵਾਂ। ਇਹ ਪਿੱਛੇ ਇੱਕ ਛੋਟਾ ਜਿਹਾ ਦਰਖਤ ਜਿਹਾ ਉੱਗਿਆ ਪਿਆ ਸੀ, ਇਹਨਾਂ ਨੇ ਉਹਨੂੰ ਪੁੱਟਣ ਦੀ ਕੋਸ਼ਿਸ਼ ਕੀਤੀ, ਟਰੈਕਟਰ ਲਿਆ ਕੇ ਉਹਦੇ ਨਾਲ ਖਿੱਚਿਆ, ਜਿਹਦੇ ਨਾਲ ਕਰਕੇ ਦੀਵਾਰ ਨੂੰ ਤੋੜਿਆ ਤੇ ਥੱਲੇ ਨੀਹਾਂ ਨੂੰ ਵੀ ਕਮਜ਼ੋਰ ਪਈਆਂ ਤੇ ਉੱਪਰ ਲੈਂਟਰ ਨੂੰ ਵੀ ਪ੍ਰੋਬਲਮ ਆਈ। ਉਹਦੇ ਨਾਲ ਨੁਕਸਾਨ ਇਹ ਆ ਵੀ 7-8 ਸਕੂਟਰ ਥੱਲੇ ਖਲੋਤੇ ਪਏ ਜਿੰਨਾਂ ਉੱਤੇ ਡਿੱਗ ਪਿਆ। ਇਹ ਆ ਵੀ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਵੀ ਕੋਈ ਜਾਨ ਨਹੀਂ ਗਈ, ਜੇ ਕੋਈ ਥੱਲੇ ਹੁੰਦਾ ਤਾਂ ਡੈਥ ਹੋ ਸਕਦੀ ਕੋਈ ਨਾ ਕੋਈ ਬੰਦੇ ਦੀ ਉਸੇ ਵੇਲੇ, ਕਿਉਂਕਿ ਵੱਡੀਆਂ ਵੱਡੀਆਂ ਜਿਹੜੀਆਂ ਵਾ ਇੱਟਾਂ ਥੱਲੇ ਡਿੱਗੀਆਂ, ਪੂਰੀ ਪੂਰੀ ਦੀਵਾਰ ਥੱਲੇ ਡਿੱਗ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਕਿ ਕੁਦਰਤੀ ਆਫਤਾਂ ਦੇ ਨਾਲ ਨਾਲ ਕਿਤੇ ਨਾ ਕਿਤੇ ਕਹਿ ਲਓ ਕਿ ਟੈਕਨੀਕਲ ਕਾਰਨ ਵੀ ਹੈਗੇ।
ਹਾਂਜੀ, ਹੈ ਹੀ ਟੈਕਨੀਕਲ ਕਾਰਨ ਆ, ਜੋ ਪਿੱਛੇ ਦੀਵਾਰ ਨੂੰ ਨਾ ਪੂਰੀ ਤਰ੍ਹਾਂ ਖਿੱਚਦੇ, ਟਰੈਕਟਰ ਲਾ ਕੇ ਉਹਦੀ ਖਿਚਾਈ ਨਾ ਕਰਦੇ, ਇਹਨੂੰ ਨਾ ਜਰਗ ਪੈਂਦੀ ਤੇ ਕਦੀ ਵੀ ਨਹੀਂ ਹੋਣਾ। ਕਦੀ ਇੰਨੇ ਸਾਲਾਂ ਤੋਂ, 35 ਸਾਲ ਤੋਂ ਅੱਗੇ ਤੇ ਡਿੱਗੀ ਨਹੀਂ, ਹੁਣ ਕਿੱਦਾਂ ਡਿੱਗ ਪੈਣਾ ਹੈ।
ਇਸ ਸੰਬੰਧੀ ਮਾਰਕੀਟ ਵੱਲੋਂ ਕੋਈ ਲਿਖਤੀ ਸ਼ਿਕਾਇਤ ਪ੍ਰਸ਼ਾਸਨ ਨੂੰ ਦਿੱਤੀ ਜਾਊਗੀ?
ਬਿਲਕੁਲ ਦੇਵਾਂਗੇ।
ਹਾਂਜੀ।
ਡਾਕਟਰ ਸਾਹਿਬ, ਕਿੰਨਾ ਕੁ ਨੁਕਸਾਨ ਹੋਇਆ ਰਾਤ ਜਿਹੜਾ ਹਾਦਸਾ ਕਹਿ ਲਓ ਕਿ ਕੁਦਰਤੀ ਆਫਤਾਂ ਹੋਈ ਤਾਂ ਕਿੰਨੇ ਕੁ ਮਤਲਬ ਕਿ ਕਹਿ ਲਓ ਕਿ ਕੋਈ ਕਹਿ ਲਓ ਕਿ ਨੁਕਸਾਨ ਜਿਹੜੇ ਕਿ?
ਨੁਕਸਾਨ 6-7 ਲੱਖ ਦਾ ਤਾਂ ਬੜੇ ਆਰਾਮ ਨਾਲ, ਕਿਉਂਕਿ 10-12 ਸਕੂਟਰ ਖੜੇ ਸੀਗੇ, 5-7 ਤਾਂ ਬਿਲਕੁਲ ਇੱਦਾਂ ਖਤਮ ਹੀ ਹੋ ਗਏ ਕਿਸਮ ਦੇ। ਤੇ ਤੁਸੀਂ ਇੱਕ ਸਕੂਟਰ ਦੀ ਅੱਜ ਕੀਮਤ ਲਾਓ, ਲੱਖ ਰੁਪਏ ਦੇ ਉੱਤੇ ਆ, ਤੇ ਆਪਾਂ ਸੈਕਿੰਡ ਹੈਂਡ ਵੀ ਲਈਏ 50,000 ਤਾਂ ਕਿਤੇ ਨਹੀਂ ਗਿਆ। ਤੇ ਪੰਜਾਂ ਸੱਤਾਂ ਨੂੰ ਗੁਣਾ ਕਰ ਲਓ ਤੇ 4-5-7 ਲੱਖ ਤਾਂ ਇਹੀ ਬਣ ਜਾਂਦਾ।
ਇਹ ਜਿਹੜਾ ਰਾਤੀ ਜਦੋਂ ਦੀਵਾਰ ਡਿੱਗੀ ਹੈ, ਮਤਲਬ ਕਿ ਕੁਦਰਤੀ ਆਫਤਾਂ ਮੰਨਦੇ ਕਿ ਕੋਈ ਟੈਕਨੀਕਲ ਕਾਰਨ ਮੰਨਦੇ?
ਦੇਖੋ ਜੀ, ਦੋਨੋਂ ਕੁਦਰਤੀ ਆਫਤ ਤਾਂ ਇੱਕ ਹੈਗੀ ਹੈਗੀ ਆ, ਪਰ ਜਿਹੜੀ ਟੈਕਨੀਕਲੀ ਜ਼ਿਆਦਾ ਆਪਾਂ ਅਸੀਂ ਮੰਨਦੇ ਹਾਂ।
ਟੈਕਨੀਕਲ ਕਿੱਦਾਂ ਮੰਨਦੇ, ਕਿਸ ਤਰੀਕੇ?
ਟੈਕਨੀਕਲੀ ਇਸ ਕਰਕੇ ਮੰਨਦੇ ਆ ਜੀ, ਇੱਕ ਨੰਬਰ ਦੁਕਾਨ ਜਿਹੜੀ ਸਾਡੇ ਮਾਲਕਾਂ ਦੇ ਕੋਲ ਇਸ ਵੇਲੇ ਕਬਜ਼ਾ ਆ, ਉਹਨਾਂ ਨੇ ਇੱਥੇ ਕਿਸੇ ਨੂੰ ਲੁੱਕ ਆਫਟਰ ਕਰਨ ਵਾਸਤੇ ਦਿੱਤੀ ਹੋਈ ਆ। ਉਹਨੇ ਆਪਣਾ ਇੱਕ ਦਰਖਤ ਇਹਦੇ ਵਿੱਚ ਉੱਗਿਆ ਹੋਇਆ ਸੀ ਪਿੱਪਲ ਦਾ, ਉਹਨੂੰ ਪਿੱਪਲ ਨੂੰ ਜਿਹੜਾ ਵਢਾਇਆ ਉਹਨੇ, ਵਢਾ ਕੇ ਉਹਨੇ ਕੰਧ ਢਾਈ ਆ, ਪਿਛਲੀ ਕੰਧ ਢਾਈ ਆ, ਉਹਦੇ ਨਾਲ ਪਿੱਪਲ ਪੂਰਾ ਥੱਲੇ ਤੱਕ ਉੱਗ ਗਿਆ ਸੀ ਉਹਦੀਆਂ ਜੜ੍ਹਾਂ। ਉਹਦੇ ਨਾਲ ਕੀ ਆ ਕਿ ਮੁੜ ਕੇ ਉਸ ਤੋਂ ਬਾਅਦ ਉਹਨੂੰ ਖਿੱਚਿਆ ਇਹਨੇ ਜੜ੍ਹਾਂ ਨੂੰ ਕੱਢਣ ਵਾਸਤੇ ਟਰੈਕਟਰ ਦੇ ਨਾਲ। ਜਦੋਂ ਟਰੈਕਟਰ ਨਾਲ ਕੋਈ ਚੀਜ਼ ਆਣਾ ਤੁਸੀਂ ਖਿੱਚੋਗੇ ਤੇ ਨੈਚੁਰਲੀ ਆ ਕਿ ਉਹ ਉਹਨਾਂ ਬਿਲਡਿੰਗ ਨੂੰ ਕਮਜ਼ੋਰੀ ਆਣੀ ਆਣੀ ਆ, ਔਰ ਸਾਰਾ ਲੈਂਟਰ ਹੀ ਇਕੱਠਾ ਆ।
ਕਹਿ ਲਓ ਕਿ ਕਿਤੇ ਨਾ ਕਿਤੇ ਕੁਦਰਤੀ ਆਫਤਾਂ ਦੇ ਨਾਲ ਨਾਲ ਟੈਕਨੀਕਲ ਕਾਰਨ ਵੀ ਹੈਗਾ ਜਿਹੜੇ ਕਿ ਨੁਕਸਾਨ ਹੋਇਆ ਜਾਂ
100% ਟੈਕਨੀਕਲ ਹੈਗਾ ਜੀ ਕੰਮ।
ਤਾਂ ਹੁਣ ਉਹ ਮਾਰਕੀਟ ਵੱਲੋਂ ਕੋਈ ਇਸ ਸੰਬੰਧੀ ਕਿ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ ਜਾਊਗੀ?
ਬਿਲਕੁਲ ਦੇਵਾਂਗੇ ਜੀ, ਅਸੀਂ ਸਾਰੇ ਆਪਸ 'ਚ ਮਿਲ ਕੇ ਕੱਲ੍ਹ ਨੂੰ ਆਪਾਂ ਲੈਟਰ ਲਿਖ ਕੇ ਆਪਾਂ ਦੇ ਕੇ ਆਵਾਂਗੇ ਜੀ ਪੂਰੇ ਇੱਥੇ ਆਪਣੇ ਪ੍ਰਸ਼ਾਸਨ ਨੂੰ ਕਿ ਹਾਂ ਵੀ ਸਾਨੂੰ ਅੱਗੇ ਤੋਂ ਕੋਈ ਹੋਰ ਜਾਨੀ ਮਾਲ ਨੁਕਸਾਨ ਨਾ ਹੋਵੇ ਤੇ ਇਹਦੀ ਜਿਹੜੀ ਉਹਨੇ ਦੁਕਾਨ ਜਿਹੜੀ ਉਹਨਾਂ ਨੇ ਕੀਤੀ ਆ, ਉਹਦੀ ਕੰਧ ਹੈਗੀ ਆ, ਉਹਦੀ ਰਿਪੇਅਰ ਕਰਾਵੇ ਤਾਂ ਕਿ ਉਹਨੂੰ ਸਪੋਰਟ ਰਵੇ ਲੈਂਟਰ ਨੂੰ, ਕਿਉਂਕਿ ਉਹ ਲੈਂਟਰ ਨੂੰ ਸਪੋਰਟ ਤਾਂ ਰਹਿ ਹੀ ਨਹੀਂ ਗਈ ਜੇ ਪਿੱਛੋਂ ਉਹਨੇ ਕੰਧ ਕੱਢਦੀ ਤੇ ਹਵਾ ਦੇ ਵਿੱਚ ਹੀ ਹੈ ਲੈਂਟਰ।
ਕਿਆ ਤੇ ਨੁਕਸਾਨ ਕਿੰਨਾ ਕੁ ਹੋਇਆ ਕਿ ਕਿੰਨੇ ਕੁ ਕਹਿ ਲਓ ਵੀ ਵਹੀਕਲ ਜਿਹੜੇ ਹੈਗੇ ਦੀਵਾਰ ਦੇ ਥੱਲੇ?
ਦੇਖੋ ਜੀ, ਮੈਂ ਤੁਹਾਨੂੰ ਇੱਕ ਤਾਂ ਭਟਾਨੀ ਕਰਿਆਨਾ ਸਟੋਰ ਹੈਗਾ, ਉਹਦੀ ਸਕੂਟਰੀ ਪੂਰੀ ਬਿਲਕੁਲ ਨਵੀਂ ਸੀਗੀ, ਉਹ ਗਈ ਆ। ਇੱਕ ਮੰਡੀ ਦੇ ਲਾਲੇ ਸੀਗੇ, ਉਹਨਾਂ ਦੀ ਸਕੂਟਰੀ ਗਈ ਆ। ਇੱਕ ਹਰਮਨ ਇਲੈਕਟ੍ਰੀਕਲ ਵਾਲਾ ਮੁੰਡਾ, ਉਹਦੀ ਸਕੂਟਰੀ ਗਈ ਆ। ਇੱਕ ਮੇਰੇ ਕੋਲ ਦੁਕਾਨ ਤੇ ਮੁੰਡਾ ਕੰਮ ਕਰਦਾ ਮਿਸਟਰ ਸੁਮਿਤ ਕੁਮਾਰ, ਉਹਦੀ ਜਿਹੜੀ ਸਕੂਟਰ ਬਿਲਕੁਲ ਹੀ ਖਤਮ ਹੋ ਗਿਆ। ਇੱਕ ਅਕਾਲ ਇਲੈਕਟ੍ਰੀਕਲ ਦੇ ਨਾਲ ਮੁੰਡਾ ਹੈਗਾ, ਉਹਦੀ ਸਕੂਟਰ ਚਲਾ ਗਿਆ। ਕੁੱਲ ਮਿਲਾ ਕੇ 10, 7-8 ਸਕੂਟਰੀਆਂ ਤੇ ਇੱਦਾਂ ਦੀਆਂ ਜਿਹੜੀਆਂ ਨਾ ਚੱਲਣ ਯੋਗ ਕੰਡੀਸ਼ਨ 'ਚ ਆ ਗਈਆਂ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ।
ਹਾਂਜੀ ਸਰ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਕਾਫੀ ਹੋਇਆ ਜੀ। ਇੱਥੇ ਸਕੂਟਰੀਆਂ ਖੜੀਆਂ ਸੀ ਵਰਕਰਾਂ ਦੀਆਂ, ਹੋਰ ਕਾਫੀ, ਉਹਨਾਂ ਦਾ ਤਾਂ ਤਕਰੀਬਨ 15 ਕੁ ਸਕੂਟਰੀਆਂ ਦਾ ਨੁਕਸਾਨ ਹੋਇਆ ਤੇ ਚਾਹ ਵਾਲਾ ਖੋਖਾ ਸੀ, ਉਹਦਾ ਨੁਕਸਾਨ ਹੋਇਆ। ਕੁਛ ਪਿੱਛੋਂ ਇਹਨਾਂ ਨੇ ਜਿਹੜੀ ਕੰਧ ਬਹੁਤ ਲਾਪਰਵਾਹੀ ਨਾਲ ਕੱਢੀ ਆ, ਉਹਦੇ ਕਰਕੇ ਹੋਇਆ। ਬਿਲਕੁਲ ਕੋਈ ਉਹਦਾ ਕੋਈ ਲੋਜਿਕ ਨਹੀਂ ਸੀਗਾ, ਕੋਈ ਥੱਲੋਂ ਜੜ ਨਹੀਂ ਪੁੱਟੀ, ਸਿੱਧੇ ਟਰੈਕਟਰ ਨਾਲ ਖਿੱਚਤਾ। ਉਹਦੇ ਨਾਲ ਸਾਰੀ ਬਿਲਡਿੰਗ ਦੀ ਨੀਂਹ ਕਮਜ਼ੋਰ ਹੋ ਗਈ ਹੈ। ਇਹ ਮੈਨੂੰ ਤਾਂ ਇਹਨਾਂ ਦੀ ਕੋਈ ਸਾਜ਼ਿਸ਼ ਲੱਗ ਰਹੀ ਹੈ ਜੀ।
ਕਹਿਣ ਦਾ ਮਤਲਬ ਕਿ ਚਲੋ ਜਿਹੜੀ ਕੁਦਰਤੀ ਆਫਤਾਂ ਹੈਗੀ ਹੈਗੀ, ਕਿਤੇ ਨਾ ਕਿਤੇ ਤੁਹਾਡੀ ਦੁਕਾਨਾਂ ਤੇ ਵੀ ਕਬਜ਼ਾ ਕਰਨ ਦੀ ਇਹ ਗੱਲ ਹੋ।
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ ਇਹਦੇ 'ਚ, ਕੋਈ ਦੋ ਰਾਏ ਨਹੀਂ।